ਵਾਲ ਅਗੋੜਾ ਦੇ ਵੀਡੀਓ ਸੇਵਾ ਕਰਦਾ ਜੇ ਸਾਡੇ ਬਾਦ ਦੀ ਗੁਰੂਤ ਸੀ ਉਹੋ ਜੀ ਗੁਰੂਤ ਕਰਾ ਦਿੱਤੀ ਉਹਦੇ ਅੰਦਰ ਆਪ ਬਾਈ ਸਾਹਿਬ ਜਰਨ ਸਿੰਘ ਜੀ ਇਹਨਾਂ ਦੇ ਉੱਪਰ ਕੇਵਲ ਹੰੜੇ ਹੋ ਕੇ ਕੇਵਲ ਜੇਤ ਬਾਵਾ ਜੀ ਇਹ ਆਪਣੇ ਭਾਵਾ ਕੋ ਜਿਵੇਂ ਜੁਨਾ ਮਾਸੀ ਆਈ ਸੀ ਇੱਕ ਵੀਰ ਉਹਨੀ ਜੀ ਸੇ ਸਮਾਜ ਦਾ ਬਣਾ ਲਿਆ ਗਾ ਹੈ ਰਾਣਾ ਸਾਹਿਬ ਵੀ ਗਾ ਰਹੇ ਸੀ ਸਾਡੇ ਤੁਸੀਂ ਸਾਡੇ ਸਾਥ ਸਭ ਕੁਝ ਪਹੁੰਚਾਈ ਦੀਏ ਸੋ ਅੱਜ ਅਸੀਂ ਉਹ ਵਿਅਤੀ ਜਿਹੜੇ ਸਾਨੂੰ ਸਰੀਰਕ ਸੁਰੱਖਤ ਰਹਿਣ ਦੀ ਚਾਹੀਏ ਦੇ ਨਾਲ ਪਿਕਾਟੇ ਕੋਈ ਜਾ ਕੇ ਗੁਰੂਆਂ ਸਾਹਿਬ ਉਹਨਾਂ ਨੂੰ ਯਾਦ ਕਰਦੇ ਹੋਏ ਸਾਰੀ सारी ਕਰਦੇ ਹੋਏ ਵਾਹਿਗੁਰੂ ਜੀ ਹਾਣੇ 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 ਉਹਦਾ ਸਾਹਿਬਾ ਬੋਕੇ ਵਿਗਰਾਸ਼ੀਰਵਾਦੀ ਯੂਨੀਵਰਸਿਟੀ ਪ੍ਰੋਫੈਸਰ ਰੇਨਾ ਦੇ ਨਾਮ ਤੇ ਬਹੁਤ ਬਹੁਤ ਸਾਰਾ ਤੁਹਾਡੇ ਨਾਲ ਵਧੀਆ ਕਿਰਤੀ ਦੇ ਨਾਲ ਸਟਰਾਪ ਕਰਨਾ ਹੈ ਇਹਨੇ ਕਰਾਈ ਸੋਨਿਆ ਜਾਨ ਸਿਕਾਰ ਮੇਜ਼ ਦੀ ਸਰਦ ਸਨਮ ਇਹ ਗੱਲ ਸੁਣੀ ਆਈ ਕਿ ਅਸੀਂ ਨੇ ਇਮਾਨਦਾਰੀ ਨਾਲ ਲੋਕਾਂ ਦੇ ਵਿੱਚ ਦਾ ਮੇਰਾ خیال ਸਾਰੇ ਲੋਕ ਗਰੁੱਪ ਪੰਜਾਬ ਦੇ ਵਿੱਚ 75ਾਂ ਸਾਲਾਂ ਵਿੱਚ ਕੋਈ ਸਰਕਾਰ ਆਈ ਦੀ ਹੈ ਜੇ ਤੁਸੀਂ ਗੈਂਗਸਟਰ ਦੀ ਗੱਲ ਕਰਦੇ ਤੁਸੀਂ ਪਿੱਛੇ ਸੁਣਿਆ ਹੀ ਹੋਵੇਗਾ ਲਾਰੈਂਸ ਬਿਸ਼ਰੋਈ ਨੂੰ ਜਦੋਂ ਬਹਾਲੀ ਦੀ ਤਰੀਕ ਤੋਂ ਸੀਆਈਏ ਦੇ ਵਿੱਚ ਖੜਨ ਲੈ ਕੇ ਗਿਆ ਤੇ ਕੌਣ ਲੈ ਕੇ ਗਿਆ ਜਿਹੜਾ ਮੈਨੇਜਮੈਂਟ ਕਰਦੀ ਸੀ ਜਨਾਬ

ਕਮਾਂਗ ਜਿਹੜੇ ਪਹਿਲੇ ਦਿਨ ਹੀ ਦੇਖ ਰਹੇ ਕਿ ਪੰਜਾਬ ਦੇ ਲੋਕ ਜਿਹੜੇ ਬਹੁਤ ਮਾੜੇ ਆ ਔਰ ਮੈਂ ਕਹਿਣਾ ਕਿ ਹਰੇਕ ਬੰਦੇ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਪਦੀ ਗੱਲ ਰੱਖਣ ਦਾ ਅਧਿਕਾਰ ਆ ਔਰ ਹਰੇਕ ਆਵਾਜ਼ ਨੂੰ ਜਿਹੜਾ ਦਬਾਉਣ ਲਈ ਜਿਹੜਾ ਗੈਂਗਸਟਰ ਗੈਂਗਸਟਰਾਂ ਦਾ ਜਿਹੜਾ ਹਿਸ਼ਾਰਾ ਲਿਆ ਜਾ ਰਿਹਾ ਕਿਤੇ ਗੈਂਗਸਟਰ ਦਬਾਉਂਦੇ ਨੇ ਕਿਤੇ ਲੀਡਰ ਦਬਾ ਰਹੇ ਨੇ ਜਿਵੇਂ ਕਿ ਮੌਜੂਦਾ ਸਰਕਾਰ ਮੌਜੂਦਾ ਸਰਕਾਰ ਕਹਿੰਦੀ ਕਿ ਸਾਡੇ ਖਿਲਾਫ ਜਿਹੜਾ ਆਵਾਜ਼ ਚੁਕੇਗਾ ਉਹ ਆਵਾਜ਼ ਦੇ ਉੱਪਰ ਪਰਚੇ ਦਰਜ ਕਰਾਂਗੇ ਔਰ ਇਸ ਕਰਕੇ ਲੋਕਾਂ ਦੀ ਆਜ਼ਾਦੀ ਨੂੰ ਜਿਹੜਾ ਕਿ ਉਹ ਦਵਾਇਆ ਜਾ ਰਿਹਾ ਜੋ ਲੋਕਾਂ ਲੋਕ ਜਿਹੜੇ ਉਹ ਖੁੱਲ੍ਹ ਚਾਹੁੰਦੇ ਆ ਔਰ ਖੁੱਲ ਜਿਹੜੀ ਆ ਉਹ ਕਾਂਗਰਸ ਸਰਕਾਰ ਦੇ ਵਿੱਚ ਹੀ ਮਿਲਦੀ ਹੈ। ਕੀ ਸੋਚਦੇ ਹੋ ਅਪਡੇਟ ਦੇ ਰਹੀ ਹੈ ਕਿ ਅਮਰਪਾਲ ਮੈਨੂੰ ਵਿਦੇਸ਼ ਭੱਜ ਕੇ ਕੰਮ ਜਾ ਬੋਇਆ ਇਹ ਕਹਿੰਦਾ ਨਿਕਲ ਗਿਆ ਜੀ। ਗੱਲ ਇਹ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ। ਜਦੋਂ ਭਾਈ ਅਮਰਪਾਲ ਦੀ ਗੱਲ ਹੋਈ ਸੀ ਜਦੋਂ ਉਹ ਕਹਿੰਦੇ ਕਿ ਉਹ ਫੜੇ ਨਹੀਂ ਗਏ ਜੀ ਭੱਜ ਗਏ। ਮੈਂ ਕਿਹਾ ਗੁਰੂ ਦੇ ਸਿੱਖ ਦਾ ਕੰਮ ਨਹੀਂ ਭੱਜਣਾ। ਪਹਿਲੀ ਗੱਲ ਜਦੋਂ ਗੁਰੂ ਦਾ ਬਾਣਾ ਪਾਲੀਏ ਉਦੋਂ ਸਿੰਘਾਂ ਦਾ ਕੰਮ ਹੈ ਜੂੰਜਣਾ। ਔਰ ਜੇ ਕੋਈ ਕੰਮ ਕੀਤਾ ਹੈ ਤੇ ਉਹਦੀ ਜ਼ਿੰਮੇਵਾਰੀ ਚੱਕੀ ਏ ਤੇ ਫਿਰ ਉਹ ਜ਼ਿੰਮੇਵਾਰੀ ਤੋਂ ਜਿਹੜਾ ਭੱਜਦਾ ਗੁਰੂ ਦਾ ਸਿੱਖ ਨਹੀਂ ਹੋ ਸਕਦਾ ਪੰਜਾਬ ਚ ਦਾ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਹੀ ਹੈ ਲਾ ਐਂਡ ਆਰਡਰ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ ਸਾਰੀ ਦੁਨੀਆ ਜਾਣਦੀ ਹੈ ਔਰ ਅਸੀਂ ਤਾਂ ਕਿਦੋਂ ਦੇ ਕਹਿ ਰਹੇ ਕਿ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈ ਲਾ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਜੀ ਲੱਗਦਾ ਬਾਦਰੂ ਕਿਸ ਤਰ੍ਹਾਂ ਦੇਖਦੇ ਹੋ ਨਾ ਅਬਰਪਾ ਮੇਰੋ ਦਾ ਸੋਸ਼ਲ ਦੇਖੋ ਗੱਲ ਇਹ ਹੈ ਕਿ ਕਿਸੇ ਵੀ ਚੀਜ਼ ਦੀ ਕਾਨੂੰਨ ਦੇ ਧਾਇਰੇ ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ ਕਾਨੂੰਨ ਦੇ ਧਾਇਰੇ ਚ ਕੋਈ ਵੱਡਾ ਨਹੀਂ ਕਾਨੂੰਨ ਤੋਂ ਕੋਈ ਵੱਡਾ ਨਹੀਂ ਜਿਸ ਤਰੀਕੇ ਨਾਲ ਸੰਵਿਧਾਨ ਦੀ ਹੋ ਰਹੀਆਂ ਨੇ ਕਿੰਨਾ ਹੁੰਗਾਰਾ ਹੈ ਕਿਵੇ ਦੇਖਦੇ ਹੋ ਸਭਾਈ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਹੈ ਸੰਵਿਧਾਨ ਬਚਾਓ ਦੇ ਵਿੱਚ ਬਹੁਤ ਲੋਕ ਆ ਰਹੇ ਨੇ ਬਹੁਤ ਢੇੜ ਉਮੜ ਰਹੀ ਹੈ ਔਰ ਲੋਕਾਂ ਨੂੰ इंटरेस्ट है जिस प्रकार देश के अंदर हालात बने हैं सारे जेडे इस गलत इंडिया क्राइम न्यूज जुलम के खिलाफ जंग आप देख रहे हैं इंडिया क्राइम न्यूज